धरना क्यों लगाया जी आप?
ये धरना जी 5 दिन में बॉडी मिली हमारी। 5 दिन में बॉडी यहाँ जब बॉडी लाई गई, कोई फ्रिज नहीं यहाँ पर, कोई सुविधा नहीं। जाके बॉडी स्मेल लग रही है हमारी।
क्या बताओगे, धरना लगाया जो क्यों लगाया?
पता जी 5 दिन हो गया तकरीबन, बॉडी हमारी आज मिली है, ठीक है। कोई यहाँ सुविधा नहीं, कोई फ्रिज नहीं, कुछ नहीं है क्या, ठीक है। ये एक फ्रिज में दो दो बॉडियों को रखने के लिए कह रहे हैं, वो तो रखी जाएगी? कोई यहाँ कुछ नहीं है क्या। बॉडी हमारी स्मेल देने लगी। हम लेके आए थे इसलिए भी चलो सुविधा मिलेगी, यहाँ तो कोई सुविधा नहीं मिल रही।
अब क्या मांग?
मांग तो ये कर रहे हैं जी, कोई वहाँ सुविधा तो करो ना हमारी। कोई नहीं अब यार आ रहा, कोई नहीं, MLA नहीं पहुंचा, कोई नहीं पहुंचा उरे, कुछ नहीं इंसाफ पूरा मिल रहा है क्या। स्मेल देने लग गई।
सर, क्या नाम है आपका?
ਮੈਂ ਹਰਭਗਵਾਨ ਗਿਰ ਮੂਣਕ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਸੂਬਾ ਕਮੇਟੀ ਮੈਂਬਰ ਹਾਂ।
आज क्या प्रोग्राम है, आज जो धरना लगाया है, क्यों लगाया है?
ਇਹ ਜਿਹੜਾ ਅੱਜ ਸਿਵਲ ਹਸਪੀਟਲ ਮੂਣਕ ਦੇ ਵਿੱਚ ਰੋਸ ਧਰਨਾ ਚੱਲ ਰਿਹਾ ਹੈ, ਇਸ ਕਰਕੇ ਚੱਲ ਰਿਹਾ ਵੀ ਪਿਛਲੀ 23/6 ਨੂੰ ਇੱਕ ਮਨਿਆਣੇ ਦੇ ਜੋ ਮਜ਼ਦੂਰ ਪਰਿਵਾਰ ਸੀ, ਉਹ ਜੀਰੀ ਦੇ ਕੰਮ ਨੂੰ ਲੈ ਕੇ ਹਰੀਗੜ੍ਹ ਗੇਲੇ ਜਾਣੀ ਕਿ ਪੌਦ ਲੈ ਕੇ ਭਾਖੜਾ ਦੇ ਕਿਨਾਰੇ ਜਾ ਰਹੇ ਸੀ। ਅਚਾਨਕ ਉਹਨਾਂ ਦਾ ਟਰੈਕਟਰ ਭਾਖੜਾ 'ਚ ਡਿੱਗਣ ਕਾਰਨ ਉਸ ਨਹਿਰ ਦੇ ਵਿੱਚ 6 ਸਾਡੀਆਂ ਭੈਣਾਂ ਤੇ ਇੱਕ ਟਰੈਕਟਰ ਡਰਾਈਵਰ ਉਹ ਘਟਨਾ ਸਥਾਨ ਦੇ ਵਿੱਚ ਸ਼ਿਕਾਰ ਹੋ ਗਿਆ। ਤੇ ਉਸ ਤੋਂ ਬਾਅਦ ਅੱਜ ਜਿਹੜੀਆਂ ਉਹਨਾਂ ਦੀਆਂ ਡੈੱਡ ਬੋਡੀਆਂ ਨੇ ਉਹ ਇੱਥੇ ਪੋਸਟਮਾਰਟਮ ਲਈ ਪਹੁੰਚੀਆਂ ਸੀ। ਪਰ ਸਾਡੇ ਖੇਤ ਮਜ਼ਦੂਰ ਤੇ ਕਿਸਾਨ ਤੇ ਹੋਰ ਜਿਹੜੀਆਂ ਸਮਾਜਿਕ ਜਥੇਬੰਦੀਆਂ ਨੇ, ਉਹਨਾਂ ਦੇ ਮਨਾਂ 'ਚ ਭਾਰੀ ਰੋਸ ਹੈ ਕਿ ਇਹ ਬਹੁਤ ਹੀ ਗਰੀਬ ਪਰਿਵਾਰ ਨੇ ਤੇ ਸਰਕਾਰ ਨੇ ਇਹਨਾਂ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਹੁਣ ਤੱਕ ਫੌਰੀ ਰਾਹਤ ਵਾਸਤੇ ਕੋਈ ਮਦਦ ਨਹੀਂ ਕੀਤੀ। ਇਸ ਕਰਕੇ ਸਾਡੀ ਮੰਗ ਹੈ ਕਿ ਜਿਹੜਾ ਇਹ ਘਟਨਾਕ੍ਰਮ ਦੇ ਵਿੱਚ 3 ਸਾਡੀਆਂ ਭੈਣਾਂ ਮ੍ਰਿਤਕ ਹੋਈਆਂ ਨੇ, ਉਹਨਾਂ ਦੇ ਪਰਿਵਾਰਾਂ ਨੂੰ 10-10 ਲੱਖ ਰੁਪਈਆ, ਇੱਕ ਇੱਕ ਨੌਕਰੀ ਤੇ ਉਹਨਾਂ ਸਿਰ ਚੜ੍ਹਿਆ ਹੋਇਆ ਕਰਜ਼ਾ ਖਤਮ ਕੀਤਾ ਜਾਵੇ ਸਰਕਾਰ ਵੱਲੋਂ। ਤੇ ਜਿਹੜੀਆਂ ਸਾਡੀਆਂ ਭੈਣਾਂ ਹਸਪਤਾਲ 'ਚ ਜ਼ਖਮੀ ਜ਼ੇਰੇ ਇਲਾਜ ਪਈਆਂ ਨੇ, ਉਹਨਾਂ ਦਾ ਇਲਾਜ ਦਾ ਖਰਚਾ ਸਾਰਾ ਸਰਕਾਰ ਚੁੱਕੇ ਤੇ ਉਹਨਾਂ ਨੂੰ ਢੁਕਵਾਂ ਮੁਆਵਜ਼ੇ ਦਾ ਪ੍ਰਬੰਧ ਕਰੇ।
अगर ये मांगे आपकी नहीं मानेगी तो आगे क्या रणनीति रहेगी आपकी?
ਸਾਡੇ ਰਣਨੀਤੀ ਅੱਜ ਅਸੀਂ ਸ਼ਾਂਤਮਈ ਰੋਸ ਪ੍ਰਦਰਸ਼ਨ ਹੈ ਸਾਡਾ। ਅਸੀਂ ਇੱਥੋਂ ਦੇ ਪ੍ਰਸ਼ਾਸਨ ਦੇ ਕੰਨਾਂ ਤੱਕ ਗੱਲ ਪਹੁੰਚਾਉਣੀ ਚਾਹੁੰਦੇ ਹਾਂ ਵੀ ਇੱਥੋਂ ਦਾ MLA ਵੀ ਹੈ, ਇੱਥੋਂ ਦਾ ਖੇਤੀ ਮੰਤਰੀ ਹੈ ਜਿਹੜਾ ਗੁਰਮੀਤ ਸਿੰਘ ਖੁੱਡੀਆਂ, ਤੇ ਇੱਥੋਂ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਹਰ ਘਟਨਾ ਦੀ 5 ਮਿੰਟਾਂ 'ਚ ਨੋਟਿਸ ਲਵਾਂਗੇ, ਪਰ ਅੱਜ ਪਹਿਲਾਂ ਖਬਰਾਂ ਵੀ ਲੱਗੀਆਂ ਨੇ 3-4 ਦਿਨ ਤੇ ਅੱਜ ਧਰਨਾ ਵੀ ਲੱਗ ਚੁੱਕਿਆ ਤੇ ਉਹਨਾਂ ਦੇ ਕੰਨਾਂ 'ਚ ਪਤਾ ਨਹੀਂ ਕੀ ਅੜਿਆ ਹੋਇਆ ਜਿਹੜੀ ਹੁਣ ਤੱਕ ਉਹਨਾਂ ਨੂੰ ਗੱਲ ਨਹੀਂ ਸੁਣੀ। ਦੂਜੇ ਪਾਸੇ ਜਦੋਂ ਤਕੜੀ ਲੌਬੀ ਦੇ ਵਿੱਚ ਕੋਈ ਕ੍ਰੈਸ਼ਿੰਗ ਹੁੰਦੀ ਹੈ, ਕੋਈ ਜਹਾਜ਼ਾਂ 'ਚ ਗੱਡੀਆਂ ਦੇ ਭਿੜਨ 'ਚ, ਉਦੋਂ ਕਿਵੇਂ ਅਨਾਉਂਸ ਹੋ ਜਾਂਦੇ ਨੇ ਇੱਥੇ 20-20 ਲੱਖ, 50-50 ਲੱਖ। ਸਾਡੇ ਜਿਹੜੇ ਖੇਤ ਮਜ਼ਦੂਰ ਰੀੜ੍ਹ ਦੀ ਹੱਡੀ ਨੇ, ਜਿਹੜੇ ਅਨਾਜ ਪੈਦਾ ਕਰਦੇ ਨੇ, ਸਾਰੀ ਸਮਾਜ ਨੂੰ ਢੱਕਣ ਵਾਸਤੇ ਕੱਪੜਾ ਪੈਦਾ ਕਰਦੇ ਨੇ, ਸਾਰੀਆਂ ਵਸਤਾਂ ਪੈਦਾ ਕਰਦੇ ਨੇ, ਤੇ ਉਹਨਾਂ ਵਾਸਤੇ ਉਹਨਾਂ ਦਾ ਮੂੰਹ ਕਿਉਂ ਨਹੀਂ ਖੁੱਲਿਆ? ਉਹ ਜਿੰਨਾ ਚਿਰ ਆਪਣਾ ਮੂੰਹ ਖੋਲਣਗੇ ਨਹੀਂ, ਅਸੀਂ ਇਹ ਜਿਹੜਾ ਸੰਘਰਸ਼ ਹੈ ਇਹਨੂੰ ਰੋਜ਼ ਤਿੱਖਾ ਕਰਦੇ ਜਾਵਾਂਗੇ।